ਸਮਝਦਾ ਜਦੋਂ ਇਹ ਫੈਡਰੇਸ਼ਨ ਸ਼ਹੀਦਾਂ ਦੀ ਲਾਈਨ ਵਿੱਚ ਖੜ੍ਹੀ ਹੋਈ ਤੇ ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦਾ ਆਉਂਦਾ। ਉਹ ਤੋਂ ਪਹਿਲਾਂ ਵਿਦਵਾਨ ਤਾਂ ਸੀ, ਕੌਮ ਨੂੰ ਚੰਗੀ ਸੇਧ ਦੇਣ ਵਾਲੇ ਸੀ, ਪਰ ਇਹਦੇ ਨਾਲ ਨਾਲ ਆਪਣੀ ਇੱਛਾ ਨਾਲ, ਆਪਣੀ ਮੌਜ ਨਾਲ ਸ਼ਹਾਦਤ ਦਾ ਰਸਤਾ ਚੁਣਨ ਵਾਲੇ ਫੈਡਰੇਸ਼ਨ ਦੇ ਪ੍ਰਧਾਨ, ਜਿਨ੍ਹਾਂ ਦਾ ਅੱਜ ਦੁਨੀਆ 'ਚ ਨਾਂ ਹੈ। ਸਾਧ ਸੰਗਤ ਜੀ, ਇਹ ਨਹੀਂ ਕਿ ਉਹ ਭਾਈ ਮਨਜੀਤ ਸਿੰਘ ਦੇ ਭਰਾ ਇਸ ਵਾਸਤੇ ਸਨਮਾਨ ਇੱਥੇ ਮਿਲਦਾ ਹੈ, ਇਸ ਵਾਸਤੇ ਨਹੀਂ ਕਿ ਉਹ ਫੈਡਰੇਸ਼ਨ ਦੇ ਪ੍ਰਧਾਨ ਰਹੇ ਤਾਂ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ। ਮੇਰਾ ਖਿਆਲ ਜਿਹੜੇ ਉਹਨਾਂ ਤੋਂ ਪਹਿਲਾਂ ਪ੍ਰਧਾਨ ਹੋਏ, ਬਹੁਤਿਆਂ ਦੇ ਅਸੀਂ ਨਾਮ ਹੀ ਨਹੀਂ ਜਾਣਦੇ, ਪਰ ਜਿਹੜੇ ਫੈਡਰੇਸ਼ਨ ਨੂੰ ਨਹੀਂ ਜਾਣਦੇ, ਫੈਡਰੇਸ਼ਨ ਵਿੱਚ ਨਹੀਂ ਰਹੇ, ਜੇ ਕਿਤੇ ਉਹਨਾਂ ਕੋਲ ਭਾਈ ਅਮਰੀਕ ਸਿੰਘ ਦਾ ਨਾਂ ਲੈ ਦਿਓ ਤੇ ਉਹ ਅਦਬ ਦੇ ਨਾਲ ਝੁਕ ਜਾਂਦੇ ਨੇ ਕਿ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜਿਹੜੇ All India Sikh Students Federation ਦੇ ਪ੍ਰਧਾਨ ਸੀ, ਤੁਸੀਂ ਉਹਨਾਂ ਦੀ ਗੱਲ ਕਰਦੇ ਆ। ਇਹ ਫਰਕ ਹੈ। ਇਹ ਫਰਕ ਕਿਹਦਾ ਹੈ? ਇਹ ਕਰਨੀ ਦਾ ਫਰਕ ਹੈ ਸਾਧ ਸੰਗਤ ਜੀ, ਜੀਵਨ ਦਾ ਫਰਕ ਹੈ, ਨਾਮ ਸਿਮਰਨ ਦਾ ਫਰਕ ਹੈ। ਮੈਂ ਕਈ ਸਾਲ ਭਾਈ ਅਮਰੀਕ ਸਿੰਘ ਜੀ ਨਾਲ ਗੁਜ਼ਾਰੇ ਨੇ ਔਰ ਉਹਨਾਂ ਦੀ ਸੋਚ, ਮੈਂ ਜੇ ਕਹਾਂ ਨਾ ਪਿੰਡ ਪੱਧਰ ਤੋਂ ਉੱਚੀ ਉੱਠ ਗਈ ਸੀ ਤੇ ਬਹੁਤੀ ਛੋਟੀ ਗੱਲ ਹੈ। ਨਹੀਂ, ਉਹ ਬਹੁਤ ਵੱਡੀ ਪੱਧਰ ਤੇ ਅਹੁਦਿਆਂ ਤੇ ਮਰਾਤਬਿਆਂ ਦੀ ਦੁਨੀਆ ਚੋਂ ਉੱਤੇ ਉੱਪਰ ਉੱਠ ਖੜ੍ਹੇ ਸੀ। ਇੱਕ ਵਾਰ ਜੇਲ੍ਹ ਵਿੱਚ ਮੈਂ ਮੁਲਾਕਾਤ ਕਰਨ ਗਿਆ ਤੇ ਮੇਰੇ ਨਾਲ ਚਾਚਾ ਵੀਰ ਸਿੰਘ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਭਰਾਤਾ ਸੀ। ਗੱਲਾਂ ਕਰਦਿਆਂ ਕਰਦਿਆਂ ਭਾਈ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਮੈਂ ਬੜਾ ਕੁਝ ਹੋਰ ਸੋਚਿਆ ਸੀ ਤੇ ਬੜਾ ਕੁਝ ਉਹਦੇ ਤੇ ਹੋਰ ਤੇ ਬਹੁਤ ਵੱਡਾ ਵਾਪਰ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ ਵਾਪਰੇਗਾ। ਮੈਂ ਅੱਧੀ ਕੁ ਗੱਲ ਸਮਝਿਆ ਉਹਨਾਂ ਦੀ ਤੇ ਅੱਧੀ ਕੁ ਨਾ ਸਮਝਿਆ। ਜਦੋਂ ਉਹਨਾਂ ਦੀ ਰਿਹਾਈ ਹੋਈ, ਸੰਤਾਂ ਕੋਲ ਆਏ ਤਾਂ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਮੰਜੀ ਸਾਹਿਬ ਹਾਲ ਦੇ ਵਿੱਚ ਜਿਹੜਾ ਫੈਡਰੇਸ਼ਨ ਦਾ ਇਜਲਾਸ ਹੋਇਆ, ਉਹਦੇ ਵਿੱਚ ਉਹਨਾਂ ਖੁਦ ਹੀ ਬੋਲ ਦਿੱਤਾ।
ਕਹਿੰਦੇ ਮੈਂ ਮਨ ਵਿੱਚ ਸੋਚਦਾ ਹੁੰਦਾ ਸੀ ਕਿ ਜਦੋਂ ਮੈਂ ਇਸ ਸੰਸਾਰ ਤੋਂ ਜਾਵਾਂ, ਭਾਵ ਮੇਰੀ ਮੌਤ ਹੋਵੇ, ਤੇ ਸੰਤ ਜਰਨੈਲ ਸਿੰਘ ਦਮਦਮੀ ਟਕਸਾਲ ਦੇ ਮੁਖੀ ਮੇਰੇ ਦੁਸਹਿਰੇ ਤੇ ਬਹੁਤ ਵੱਡਾ ਇਕੱਠ ਕਰਨ। ਆਂਹਦੇ ਪਤਾ ਨਹੀਂ ਕਿਉਂ ਮੇਰੇ ਮਨ 'ਚ ਆਇਆ, ਪਰ ਮੈਨੂੰ ਨਹੀਂ ਸੀ ਪਤਾ ਕਿ ਮੇਰੇ ਹੁੰਦਿਆਂ ਹੀ, ਮੇਰੇ ਹੀ ਸਨਮਾਨ ਵਿੱਚ, ਮੇਰੇ ਹੀ ਸਾਹਮਣੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਏਡਾ ਵੱਡਾ ਇਕੱਠ ਕਰਕੇ ਮੈਨੂੰ ਮਾਣ ਬਖਸ਼ਣਗੇ। ਇਹ ਉਹਨਾਂ ਨੇ ਲੈਕਚਰ ਵਿੱਚ ਇਹ ਗੱਲ ਕਹਿ ਦਿੱਤੀ। ਫਿਰ ਮੇਰੀ ਸਮਝ ਵਿੱਚ ਆਈ ਕਿ ਭਾਈ ਅਮਰੀਕ ਸਿੰਘ ਕੀ ਚਾਹੁੰਦਾ। ਮੈਂ ਬੇਨਤੀ ਇਹ ਕਰਨਾ ਚਾਹੁੰਦਾ, ਉਹ ਨੌਜਵਾਨੋ ਤੁਹਾਡੇ ਲਈ ਨਹੀਂ, ਉਹ ਸਾਡੇ ਲਈ ਆ। ਸਾਡੀ ਉਮਰ ਦੇ ਜਾਂ ਮੇਰੇ ਤੋਂ ਥੋੜ੍ਹੇ ਘੱਟ ਵੀ, ਮੇਰੀ 70 ਕੁ ਸਾਲ ਦੀ ਉਮਰ ਹੋ ਗਈ, ਜਿਹੜੇ 50 ਟੱਪ ਗਏ, ਮੈਂ ਉਹਨਾਂ ਲਈ ਇਹ ਬੇਨਤੀ ਕਰਦਾ। ਸਾਡੇ 'ਚ ਸਿੱਖ ਰਾਜ ਕਿਵੇਂ ਪਰਤ ਸਕਦਾ ਹੈ, ਕਿਵੇਂ ਅਸੀਂ ਪ੍ਰਾਪਤੀ ਕਰ ਸਕਦੇ ਹਾਂ, ਕਿਵੇਂ ਸਾਡੇ ਵਿੱਚ ਏਕਤਾ ਹੋ ਸਕਦੀ ਹੈ, ਬਹੁਤ ਛੋਟੀ ਗੱਲ ਹੈ। ਮੈਂ ਇੱਕ ਫੰਕਸ਼ਨ ਦੇ ਵਿੱਚ ਇਹ ਗੱਲ ਕਹਿ ਦਿੱਤੀ, ਮੇਰੇ ਕਈ ਵੀਰ ਨਾਰਾਜ਼ ਹੋ ਗਏ। ਮੈਂ ਕਿਹਾ ਅਸੀਂ ਕੋਈ ਲੋਕ ਸਭਾ ਸੀਟ ਜਿੱਤ ਜਾਈਏ, ਕੋਈ ਬਹੁਤ ਵੱਡੀ ਗੱਲ ਨਹੀਂ। ਅਸੀਂ 11-11 ਸੀਟਾਂ ਜਿੱਤ ਕੇ ਇਸ ਧਰਤੀ ਤੇ ਪੰਜਾਬ ਦੀਆਂ ਲੋਕ ਸਭਾ ਦੀਆਂ ਕੋਈ ਬਹੁਤੀ ਵੱਡੀ ਪ੍ਰਾਪਤੀ ਨਹੀਂ ਕਰ ਸਕਦੇ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਕਿ ਆਪਾਂ ਬਹੁ ਗਿਣਤੀ ਦੇ ਵਿੱਚ MLA ਵੀ ਜਿਤਾ ਲਈਏ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸਿਰਫ ਰਾਜ ਪ੍ਰਾਪਤੀ ਦਾ ਸੁਪਨਾ ਛੱਡ ਕੇ ਰਾਜ ਸਿਰਜਣਾ ਦਾ ਸੁਪਨਾ ਪ੍ਰਾਪਤ ਕਰ ਲਈਏ ਕਿ ਅਸੀਂ ਰਾਜ ਸਿਰਜਣਾ ਕਿਵੇਂ ਆ। ਆਹ ਜਿਹੜੇ 50 ਸਾਲ ਤੋਂ ਉੱਪਰ ਹੈ ਨਾ, ਅਸੀਂ ਛੱਡ ਦਈਏ ਕਿ ਅਸੀਂ ਰਾਜ ਕਰਨਾ ਹੈ, ਅਸੀਂ ਸੋਚ ਲਈਏ ਕਿ ਅਸੀਂ ਰਾਜ ਸਿਰਜਣਾ ਹੈ ਤੇ ਸਾਡੀ ਨੌਜਵਾਨੀ ਨੇ ਰਾਜ ਕਰਨਾ ਹੈ ਇੱਥੇ। ਸਾਧ ਸੰਗਤ, ਫੈਡਰੇਸ਼ਨ ਦਾ ਇਹ ਸੁਪਨਾ ਸੀ। ਜਦੋਂ ਕਦੇ ਭਾਈ ਅਮਰੀਕ ਸਿੰਘ ਦੇ ਨਾਲ ਬੈਠਣਾ ਤਾਂ ਦੁਨੀਆ ਭੁੱਲ ਜਾਂਦੀ ਸੀ। ਦੁਨੀਆ ਦੀ ਵਿਚਾਰਧਾਰਾ ਤੋਂ ਉੱਪਰ ਉੱਠ ਕੇ ਜਦੋਂ ਉਹਨਾਂ ਨੇ ਗੱਲਾਂ ਕਰਨੀਆਂ। ਇੱਕ ਵਾਰੀ ਫਿਰੋਜ਼ਪੁਰ ਤੋਂ ਸੰਗਤ ਆਈ ਕਾਫੀ ਲੇਟ, ਹਨੇਰੇ ਹੋਏ, ਤੇ ਉਹ ਸੰਗਤ ਭਾਈ ਅਮਰੀਕ ਸਿੰਘ ਦੇ ਦੁਆਲੇ ਪੌੜੀਆਂ ਦੇ ਵਿੱਚ ਇਹਨਾਂ ਦਾ ਕਮਰਾ ਹੁੰਦਾ ਸੀ, ਲੰਗਰ ਹਾਲ ਦੇ ਵਿੱਚ ਹੀ। ਕਹਿੰਦੇ ਭਾਈ ਅਮਰੀਕ ਸਿੰਘ ਕਹਿੰਦੇ ਵੀ ਤੁਸੀਂ ਥੱਕੇ ਆ ਤੇ ਆਪਾਂ ਸਵੇਰੇ ਬਚਨ ਕਰਾਂਗੇ। ਕਹਿੰਦੇ ਜੀ ਸਾਡੀ ਤਾਂ ਕੋਈ ਗੱਲ ਨਹੀਂ, ਤੁਸੀਂ ਥੱਕੇ ਆ, ਤੁਹਾਨੂੰ ਸਾਰੇ ਦਿਨ ਸੰਗਤ ਨੂੰ ਮਿਲਣਾ ਪੈਂਦਾ। ਕਹਿੰਦੇ ਨਹੀਂ ਫਿਰ ਬੈਠ ਜਾਓ, ਜੇ ਮੇਰੀ ਗੱਲ ਹੈ ਨਾ, ਕੱਲ ਨੂੰ ਤੁਸੀਂ ਸੰਤਾਂ ਨੂੰ ਮਿਲਣਾ, ਹੁਣ ਤੁਸੀਂ ਬੈਠ ਜਾਓ, ਤੁਹਾਡੇ ਨਾਲ ਮੈਂ ਬਚਨ ਕਰਦਾ। ਉਹਨਾਂ ਨੇ ਪੌਣਾ ਕੁ ਘੰਟਾ ਸੰਗਤ ਦੇ ਨਾਲ ਜਿਹੜਾ ਲਾਇਆ ਨਾ, ਸਾਧ ਸੰਗਤ ਜੀ, ਸੰਗਤ ਤੇ ਇਹੋ ਜਿਹਾ ਜਾਹੋ ਜਲਾਲ ਪੈਦਾ ਹੋ ਗਿਆ। ਕਹਿੰਦੇ ਵੀ ਤੁਸੀਂ ਭੁੱਲ ਜਾਓ ਕਿ ਸੰਤ ਤੁਹਾਡੇ ਵਾਸਤੇ ਆ, ਭਾਈ ਅਮਰੀਕ ਸਿੰਘ ਤੁਹਾਡੇ ਵਾਸਤੇ ਆ। ਅਸੀਂ ਇੱਕ ਸੋਚ ਲੈ ਕੇ ਬੈਠੇ ਆ ਕਿ ਅਸੀਂ ਕੌਮ ਨੂੰ ਇੱਕ ਇਹੋ ਜਿਹਾ ਰਸਤਾ ਦਿਖਾ ਕੇ ਜਾਵਾਂਗੇ, ਕਿਉਂਕਿ ਚੰਗੇ ਕੰਮਾਂ ਵਾਲੇ ਲੀਡਰਾਂ ਨੂੰ ਵੀ ਲੋਕ ਕਈ ਵਾਰੀ ਭੁੱਲ ਜਾਂਦੇ ਨੇ, ਪਰ ਅਸੀਂ ਇੱਕ ਇਹੋ ਜਿਹਾ ਰਸਤਾ ਦਿਖਾ ਦਾਂਗੇ ਕਿ ਵਿਰੋਧੀ ਲੋਕ ਵੀ ਸਾਡਾ ਨਾਮ ਸੁਣ ਕੇ ਨਫ਼ਰਤ ਨਹੀਂ ਕਰਨਗੇ। ਜੇ ਤੁਸੀਂ ਜੈਕਾਰਾ ਛੱਡੋਗੇ ਤੇ ਵਿਰੋਧੀ ਤੁਹਾਡੇ ਨਾਲ ਉੱਚੀ ਆਵਾਜ਼ ਵਿੱਚ ਛੱਡਣਗੇ। ਉਹਨਾਂ ਨੇ ਕੁਝ ਇਹੋ ਜਿਹੀਆਂ ਧਾਰਨਾ ਦਿੱਤੀਆਂ, ਕਹਿੰਦੇ ਅੱਜ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਨੂੰ ਅਸੀਂ ਯਾਦ ਕਰਦੇ ਹਾਂ ਨਾ, ਤੇ ਜਿਹੜੇ ਸਿੱਖ ਅੰਮ੍ਰਿਤਧਾਰੀ ਨਹੀਂ ਉਹ ਵੀ ਯਾਦ ਕਰਦੇ ਆ, ਜਿਹੜੇ ਸਿੱਖ ਅਕਾਲੀ ਨਹੀਂ ਉਹ ਵੀ ਯਾਦ ਕਰਦੇ ਆ। ਕਹਿੰਦੇ ਅਸੀਂ ਇੱਕ ਐਸੀ ਸਟੇਟ ਦੇ ਨਾਲ ਲੜ ਰਹੇ ਆ ਜਿਹੜੀ ਸਾਨੂੰ ਕੁਚਲਣਾ ਚਾਹੁੰਦੀ ਆ, ਜਿਹੜੀ ਸਾਡੀ ਆਵਾਜ਼ ਦਬਾਉਣਾ ਚਾਹੁੰਦੀ ਹੈ, ਜਿਹੜੀ ਸਾਡੀ ਪਹਿਚਾਣ ਖਤਮ ਕਰਨਾ ਚਾਹੁੰਦੀ ਆ। ਅਸੀਂ ਉਸ ਸਟੇਟ ਨਾਲ ਲੜ ਰਹੇ ਆ। ਇਹੀ ਗੱਲਾਂ ਇਹਨਾਂ ਨੇ ਮੋਗੇ ਕਾਨਫਰੰਸ ਵਿੱਚ ਕਹੀਆਂ ਸੀ। ਉਦੋਂ ਸਾਧ ਸੰਗਤ ਜੀ ਜਦੋਂ ਵਿਚਰਦੇ ਸੀ ਨਾ, ਧਰਮ ਯੁੱਧ ਮੋਰਚੇ ਤੋਂ ਪਹਿਲਾਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਕਾਮਰੇਡਾਂ ਦਾ ਬੋਲਬਾਲਾ ਹੁੰਦਾ ਸੀ। ਸਿੱਖ ਬਹੁਤ ਤਿਆਰ ਬਰ ਤਿਆਰ ਘੱਟ ਹੁੰਦੇ ਸੀ, ਅੰਮ੍ਰਿਤਧਾਰੀ ਤੇ ਬਹੁਤ ਹੀ ਘੱਟ ਹੁੰਦੇ ਸੀ। ਮੋਗੇ ਕਾਨਫਰੰਸ ਰੱਖੀ ਤੇ ਮਾਲਵਾ ਨਿਰਮੱਲੀ ਜਨ ਸਕੱਤਰ ਸੀ ਇਹਨਾਂ ਦਾ, ਜਿਹੜੀ ਫੈਡਰੇਸ਼ਨ ਸੀ ਇਹਨਾਂ ਦੀ, ਕਾਮਰੇਡਾਂ ਦੀ ਯੂਨੀਅਨ ਸੀ। ਉਹਨੇ ਕਿਹਾ ਮੈਂ ਭਾਈ ਅਮਰੀਕ ਸਿੰਘ ਨੂੰ ਮੋਗੇ ਨਹੀਂ ਆਉਣ ਦਿਆਂਗਾ। ਸੰਗਤਾਂ ਵਿੱਚ ਬਹੁਤ ਜੋਸ਼ ਸੀ, ਉੱਥੇ ਸੰਤਾਂ ਨੇ ਵੀ ਜਾਣਾ ਸੀ। ਅਮਰਜੀਤ ਸਿੰਘ ਚਾਵਲਾ, ਗੁਰਮੁਖ ਸਿੰਘ ਚਾਵਲਾ, ਚਾਚਾ ਹਰਜੀਤ ਸਿੰਘ, ਹੋਰ ਪਿੰਡ ਜਿਹੜੇ 15 ਕੁ ਬੰਦੇ ਤਿਆਰੀ 'ਚ ਲੱਗੇ ਹੋਏ ਸੀ ਨਾ, ਉਹਨਾਂ ਨੇ ਮਾਲਵਿੰਦਰ ਨੂੰ ਕਿਹਾ, ਮਾਲਵਿੰਦਰ ਇਕੱਠ ਅਸੀਂ ਕਰਨਾ ਹੈ, ਕਾਨਫਰੰਸ ਸਾਡੀ ਹੈ, ਇੱਕ ਮੈਕ ਅਸੀਂ ਭਾਈ ਅਮਰੀਕ ਸਿੰਘ ਨੂੰ ਦਿਆਂਗੇ ਤੇ ਇੱਕ ਤੈਨੂੰ ਦੇ ਦਾਂਗੇ, ਤੂੰ ਪੰਜ ਗੱਲਾਂ ਦਾ ਜਵਾਬ ਦੇ ਦੀਂ ਭਾਈ ਅਮਰੀਕ ਸਿੰਘ ਦੀਆਂ, ਪੰਜ ਗੱਲਾਂ ਦਾ ਜਵਾਬ ਹੀ ਦੇ ਦੀਂ ਸਿਰਫ।
ਤੇ ਇਹ ਤੋਂ ਬਾਅਦ ਅਸੀਂ ਭਾਈ ਅਮਰੀਕ ਸਿੰਘ ਨੂੰ ਮੋਗੇ ਨਹੀਂ ਸੱਦਦੇ। ਉਹ ਆਪਣੇ ਆਪ ਨੂੰ ਬਹੁਤ ਚਤਰ ਚਲਾਕ ਸਮਝਦੇ ਸੀ ਤੇ ਸਾਨੂੰ ਸਮਝਦੇ ਸੀ ਇਹ ਚੋਲਿਆਂ ਵਾਲੇ ਹੀ ਆ, ਭਾਈ ਅਮਰੀਕ ਸਿੰਘ ਤਾਂ ਹੀ ਸਮਝਦੇ ਸੀ। ਪਤਾ ਸੀ ਉਹਨਾਂ ਨੂੰ ਕਿ ਵੈਲ ਐਜੂਕੇਟਡ ਨੇ, ਪਰ ਇਹਦੇ ਬਾਵਜੂਦ ਇਹ ਸ਼ੋਅ ਕਰਨਾ ਚਾਹੁੰਦੇ ਸੀ ਵੀ ਇਹਨਾਂ ਨੂੰ ਬਹੁਤਾ ਕੁਝ ਪਤਾ ਨਹੀਂ। ਭਾਈ ਅਮਰੀਕ ਸਿੰਘ ਕਦੇ, ਮੈਂ ਬਰੀਫ ਵਿੱਚ ਇੱਕ ਬੇਨਤੀ ਕਰਾਂ, ਜਗੀਰ ਸਿੰਘ ਮਸਤ ਨੇ ਵਾਰਾਂ ਲਾਈਆਂ, ਕੁਝ ਤਾਂ ਗੱਲਾਂ ਉਦੋਂ ਹੀ ਸਮਝ ਗਏ। ਉਹ ਕਾਲੇ ਝੰਡੇ ਲੈ ਕੇ ਆਏ ਸੀ ਸੰਤਾਂ ਨੂੰ ਵਿਖਾਉਣ ਨੂੰ, ਭਾਈ ਅਮਰੀਕ ਸਿੰਘ ਨੂੰ ਵਿਖਾਉਣ ਵਾਸਤੇ। ਝੋਲੇ ਭਰ ਕੇ ਲਿਆਏ ਸੀ ਲੁਕੋ ਕੇ ਵੀ ਮੌਕੇ ਤੇ ਕੱਢਾਂਗੇ, ਵਿਖਾ ਦਿਆਂਗੇ। ਭਾਈ ਅਮਰੀਕ ਸਿੰਘ ਨੇ ਬੇਨਤੀ ਕੀਤੀ ਸੰਤਾਂ ਨੂੰ ਵੀ ਤੁਸੀਂ ਹੀ ਬੋਲੋ, ਮੇਰੇ ਬੋਲਣ ਤੇ ਕੁਝ ਨੌਜਵਾਨ ਇਤਰਾਜ਼ ਕਰਦੇ ਆ। ਸੰਤ ਕਹਿੰਦੇ, ਭਾਈ ਸਾਹਿਬ ਹੱਦ ਹੋ ਗਈ, ਅੱਜ ਜੇ ਸਾਡੇ ਹੁੰਦਿਆਂ ਸਿੱਖੀ ਦਾ ਪ੍ਰਚਾਰ ਕਰਦੇ ਆ, ਧਰਮ ਦੀ ਗੱਲ ਕਰਦੇ ਆ, ਗੁਲਾਮੀ ਦੀਆਂ ਜੰਜੀਰਾਂ ਤੋੜਨ ਦੀ ਗੱਲ ਕਰਦੇ ਆ, ਕੋਈ ਵਿਰੋਧ ਕਰਦਾ ਹੈ ਤੇ ਸੁਣਾਂਗੇ, ਕੋਈ ਗੱਲ ਨਹੀਂ, ਤੂੰ ਬੋਲ। 12-13 ਮਿੰਟ ਬੋਲਿਆ ਭਾਈ ਅਮਰੀਕ ਸਿੰਘ। ਉਹਨੇ ਗੱਲਾਂ ਜਿਹੜੀਆਂ ਕਹੀਆਂ ਨਾ, ਕਹਿੰਦੇ ਮੈਂ ਆਪਣੇ ਕਾਮਰੇਡ ਵੀਰਾਂ ਨੂੰ ਪੁੱਛਣਾ ਚਾਹੁੰਦਾ ਹੈ ਵੀ ਤੁਸੀਂ ਸਾਡੇ ਨਾਲ ਕਿਉਂ ਲੜਦੇ ਹੋ? ਅਸੀਂ ਸਟੇਟ ਨਾਲ ਲੜਦੇ ਆ, ਅਸੀਂ ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ ਲੜਦੇ ਆ, ਅਸੀਂ ਕਾਲੇ ਕਾਨੂੰਨਾਂ ਦੇ ਵਿਰੁੱਧ ਲੜਦੇ ਆ, ਅਸੀਂ ਕਿਸਾਨੀ ਲਈ ਲੜਦੇ ਆ, ਅਸੀਂ ਵਿਦਿਆਰਥੀਆਂ ਲਈ ਲੜਦੇ, ਤੇ ਤੁਸੀਂ ਸਾਡੇ ਨਾਲ ਲੜਦੇ ਆ, ਕਾਰਨ ਦੱਸੋ। ਆਂਹਦੇ ਕੋਈ ਬੰਦਾ ਬੇਖੌਫ ਬੇਡਰ ਇੱਥੇ ਆ ਜਾਓ, ਸਾਨੂੰ ਦੱਸੋ ਕਿ ਸਾਡੇ ਨਾਲ ਝਗੜਾ ਕੀ ਆ। ਕਿਸੇ ਦੀ ਹਿੰਮਤ ਨਾ ਪਈ। ਉਦੋਂ ਬਾਅਦ ਸੰਤ ਬੋਲੇ, ਸੰਤ ਕਹਿੰਦੇ ਸਾਡੀਆਂ ਕਈ ਕਾਨਫਰੰਸਾਂ ਹੋਣੀਆਂ, ਜਿਹੜੇ ਝੰਡੇ ਲੁਕੋ ਕੇ ਲਿਆਏ ਆ ਉਹ ਕੱਢ ਤਾਂ ਲਓ ਝੋਲਿਆਂ ਚੋਂ, ਬਾਹਰ ਤਾਂ ਕੱਢੋ, ਵਿਖਾ ਤਾਂ ਦਿਓ ਕਿੰਨੇ ਕੁ ਝੰਡਿਆਂ ਵਾਲੇ ਤੁਸੀਂ। ਕਿਸੇ ਦੀ ਜੁਰਤ ਨਾ ਪਈ। ਸਾਧ ਸੰਗਤ ਜੀ, ਉਹ ਸਮਾਂ ਸੀ ਜਦੋਂ ਫੈਡਰੇਸ਼ਨਾਂ ਦਾ ਨਾਮ ਲੈਣਾ ਔਖਾ ਸੀ, ਪਰ ਉਦੋਂ ਬਾਅਦ ਐਸੀਆਂ ਫੈਡਰੇਸ਼ਨਾਂ ਕਾਨਫਰੰਸਾਂ ਦੇ ਦੌਰ ਚੱਲੇ, ਸਕੂਲਾਂ ਕਾਲਜਾਂ ਦੇ ਵਿੱਚ ਇੱਕ ਹਨੇਰੀ ਆਈ ਤੇ ਫਿਰ ਸਾਬਤ ਸੂਰਤ ਨੌਜਵਾਨ ਪ੍ਰਧਾਨ ਥਾਪੇ ਗਏ, ਯੂਨਿਟਾਂ ਤਿਆਰ ਹੋਈਆਂ, ਜਿਹੜੇ ਕੇਸਰੀ ਨਿਸ਼ਾਨ ਲੈ ਕੇ ਮੰਜੀ ਸਾਹਿਬ ਹਾਲ ਵਿੱਚ ਪਹੁੰਚਦੇ, ਨਾਅਰੇ ਜੈਕਾਰਿਆਂ ਦੇ ਨਾਲ ਆਉਂਦੇ, ਇੱਕ ਜੋਸ਼ ਭਰ ਜਾਂਦਾ ਸੀ। ਤੇ ਇਹ ਗੱਲ ਇੱਥੋਂ ਤੱਕ ਸੀਮਿਤ ਨਹੀਂ ਰਹੀ। ਫਿਰ ਸੜਕਾਂ ਤੇ ਚੱਲਦੀਆਂ ਬੱਸਾਂ, ਪਿੰਡਾਂ ਦੀਆਂ ਸੱਥਾਂ, ਰੇਲ ਗੱਡੀਆਂ, ਜਿੱਥੇ ਵੀ ਗੱਲ ਚੱਲਦੀ ਸੀ ਫਿਰ ਸਿੱਖ ਨੌਜਵਾਨਾਂ ਦੀ ਤੇ ਫੈਡਰੇਸ਼ਨ ਦੀ ਗੱਲ ਚੱਲਦੀ ਸੀ। ਅੱਜ ਉਹ ਸਮਾਂ ਦੁਹਰਾਉਣ ਦੀ ਲੋੜ ਹੈ।
ਜਿਵੇਂ ਸਾਡੇ ਪੁੱਤਰ ਨੇ ਕਿਹਾ ਹੈ ਕਿ ਇਹ ਸਾਡੇ ਵਿੱਚ ਕਮੀ ਕਿੱਥੋਂ ਆਈ? ਕਮੀ ਆਈ ਕਰਨੀ ਤੋਂ। ਕਮੀ ਆ ਗਈ ਸਾਡੇ ਨਿਤਨੇਮ ਦੇ ਛੁੱਟ ਜਾਣ ਤੋਂ, ਅੰਮ੍ਰਿਤ ਵੇਲਾ ਖੁੱਸ ਜਾਣ ਤੋਂ, ਰਹਿਤ ਮਰਜ਼ਾਦਾ ਤੋਂ ਢਿੱਲੇ ਪੈ ਜਾਣ ਤੋਂ, ਇਹਨਾਂ ਗੱਲਾਂ ਤੋਂ ਕਮੀਆਂ ਆਈਆਂ। ਤੇ ਇਹ ਗੱਲ ਤਾਂ ਮਰਦੇ ਮੁਜਾਹਿਦ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਨੇ 37 ਜਲੂਸ ਕੱਢ ਕੇ, ਬਾਹਾਂ ਖੜੀਆਂ ਕਰ ਕਰਕੇ ਪਿੰਡਾਂ ਦੇ ਵਿੱਚ ਕਿਹਾ ਵੀ ਮੈਂ ਤੁਹਾਡੇ ਕੇਸ ਰਖਾਉਣੇ ਆ, ਮੈਂ ਤੁਹਾਨੂੰ ਅੰਮ੍ਰਿਤ ਛਕਾਉਣਾ ਹੈ, ਤੁਸੀਂ ਖਾਲਸਾ ਹੋ, ਤੁਸੀਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਹੋ। ਜਦੋਂ ਇਹ ਗੱਲਾਂ, ਸਾਧ ਸੰਗਤ, ਉਹਨਾਂ ਦਾ ਜੀਵਨ ਸੀ, ਉਹਨਾਂ ਦਾ ਗੜਕਾ ਸੀ। ਜਿਵੇਂ ਨਗਾਰੇ ਤੇ ਚੋਟ ਲੱਗਦੀ ਹੈ ਨਾ, ਦਸਾਂ ਪਿੰਡਾਂ ਤੱਕ ਆਵਾਜ਼ ਜਾਂਦੀ ਹੈ, ਐਂ ਆਵਾਜ਼ ਜਾਂਦੀ ਸੀ। ਤੇ ਫਿਰ ਉਹਨਾਂ ਦੇ ਇਸ ਕਰਨੀ ਵਾਲੇ ਜੀਵਨ ਨੇ ਇੱਕ ਪਲਟਾ ਲਿਆਂਦਾ। ਸਾਧ ਸੰਗਤ ਜੀ, ਇਹ ਕਰਮ ਭੂਮੀ ਇੱਕ ਤਿਆਰ ਹੋ ਗਈ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਮੁਖੀ ਬਣਨ ਤੋਂ ਪਹਿਲਾਂ। ਇਹ ਤਿਆਰੀ ਹੋ ਚੁੱਕੀ ਸੀ, ਜਿਹਦੇ ਉੱਪਰ ਆ ਕੇ ਹਲ ਵਾਹਿਆ ਸੰਤ ਬਾਬਾ ਜਰਨੈਲ ਸਿੰਘ ਨੇ ਬੜੀ ਤਰਤੀਬ ਨਾਲ, ਬੜੀ ਜੁਰਤ ਨਾਲ, ਸਾਧ ਸੰਗਤ ਜੀ, ਖਾਲਸਾਈ ਜਾਹੋ ਜਲਾਲ ਨਾਲ, ਤਾਂ ਇਹ ਰੰਗ ਬਦਲੇ ਸੀ। ਅੱਜ ਮੈਂ ਆਪ ਜੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਬੇਨਤੀ ਕਰੂੰਗਾ ਕਿ ਤਿਆਰ ਬਰ ਤਿਆਰ ਹੋਵੋ। ਘਰਾਂ ਵਿੱਚ ਆਪਣੇ ਮਾਪਿਆਂ ਨੂੰ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਮਿੱਤਰਾਂ ਨੂੰ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਸਿੱਖੀ ਨਾਲ ਜੋੜੋ, ਅੰਮ੍ਰਿਤਧਾਰੀ ਹੋਵੋ। ਸਾਨੂੰ ਜਿੱਥੋਂ ਸ਼ਕਤੀ ਮਿਲਣੀ ਹੈ ਨਾ, ਉਹ ਦੋ ਹੀ ਚੀਜ਼ਾਂ ਹੈ, ਖੰਡੇ ਦਾ ਅੰਮ੍ਰਿਤ, ਗੁਰੂ ਕੀ ਬਾਣੀ। ਤੇ ਗੁਰੂ ਕੀ ਬਾਣੀ ਨਾਲ ਅੰਮ੍ਰਿਤ ਤਿਆਰ ਹੁੰਦਾ ਹੈ, ਤੇ ਅੰਮ੍ਰਿਤ ਸਾਡੇ ਵਾਸਤੇ ਹੀ ਬਣਾਇਆ ਨਾ ਮਹਾਰਾਜ ਨੇ। ਜਦੋਂ ਅੰਮ੍ਰਿਤ ਛਕ ਲਿਆ, ਮਹਾਰਾਜ ਨੇ ਉਸੇ ਵੇਲੇ ਹੀ ਕਹਿ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਹਉ ਕਰੂੰ ਨਿਵਾਸ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ। ਸਾਧ ਸੰਗਤ ਜੀ, ਕੋਈ ਕਹਿੰਦਾ ਇਹ? ਵੱਡੇ ਵੱਡੇ ਅਵਤਾਰ ਆਏ, ਪੈਗੰਬਰ ਆਏ, ਕਿਸੇ ਨੇ ਨਹੀਂ ਗੱਲ ਕਹੀ ਇਹ। ਇਹ ਕਹੀ ਤੇ ਸਾਡੇ ਪਿਤਾ ਕਲਗੀਧਰ ਮਹਾਰਾਜ ਨੇ ਕਹੀ। ਜੇ ਅਸੀਂ ਇਸ ਨੂੰ ਅਪਣਾ ਲਵਾਂਗੇ, ਜਦੋਂ ਅਸੀਂ ਇਸ ਲਾਈਨ ਤੇ ਤੁਰ ਪਵਾਂਗੇ, ਸਾਡੇ ਵਿੱਚ ਨਾ ਡਰ ਰਵੇਗਾ, ਨਾ ਲਾਲਸਾ ਰਵੇਗੀ, ਨਾ ਕਿਸੇ ਅਹੁਦੇ ਦੀ ਪਕੜ ਰਵੇਗੀ। ਫਿਰ ਖਾਲਸੇ ਦਾ ਸਿਧਾਂਤ ਸਾਡੇ ਵਿੱਚ ਪ੍ਰਗਟ ਹੋ ਜਾਵੇਗਾ, ਗੁਰੂ ਦੀ ਕਿਰਪਾ ਹੋ ਜਾਵੇਗੀ। ਫਿਰ ਸਾਧ ਸੰਗਤ ਜੀ, ਰਾਜ ਸ਼ਕਤੀਆਂ ਤੁਹਾਡੇ ਪੈਰ ਚੁੰਮਣਗੀਆਂ, ਤੁਹਾਡੇ ਕਦਮਾਂ ਵਿੱਚ ਆਉਣਗੀਆਂ। ਤੁਹਾਨੂੰ ਰਾਜ ਸ਼ਕਤੀਆਂ ਦੇ ਪਿੱਛੇ ਨਹੀਂ ਭੱਜਣਾ ਪਵੇਗਾ, ਉਹ ਆਪਣੇ ਆਪ ਤੁਹਾਡੇ ਚਰਨਾਂ ਵਿੱਚ ਆਉਣਗੀਆਂ। ਆਪਾਂ ਸਿੱਖੀ ਸਿਧਾਂਤਾਂ ਨੂੰ ਅਪਣਾਈਏ। ਇਹ ਮਹਾਂਪੁਰਖਾਂ ਦਾ ਬਹੁਤ ਵੱਡਾ ਸਾਨੂੰ ਦਿੱਤਾ ਹੋਇਆ ਖਾਲਸੇ ਦਾ ਸਿਧਾਂਤ ਸੀ, ਜੋ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਆ ਹੈ, ਉਹਦੇ ਉੱਪਰ ਸਾਨੂੰ ਚੱਲਣ ਦੀ ਲੋੜ ਹੈ। ਸਭ ਦੀ ਫੇਰ ਮੈਂ ਬਹੁਤ ਬਹੁਤ ਪ੍ਰਸ਼ੰਸਾ ਕਰਦਾ ਹੋਇਆ ਵਧਾਈ ਦਿੰਦਾ ਹੈ ਕਿ ਤੁਸੀਂ ਜਿੱਥੇ ਸਮਾਂ ਕੱਢਿਆ ਹੈ, ਫੈਡਰੇਸ਼ਨ ਦੇ ਬੋਲਬਾਲੇ ਨੂੰ ਦੁਬਾਰਾ ਚੁੱਕਣ ਵਾਸਤੇ ਤੁਸੀਂ ਯਤਨਸ਼ੀਲ ਹੋਏ ਹੋ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇੱਥੇ ਇਹ ਵੀ ਮੈਂ ਬੇਨਤੀ ਕਰੂੰ, ਬਾਬਾ ਚੜ੍ਹਤ ਸਿੰਘ ਦੇ ਸਿਰ ਤੇ ਮਹਾਰਾਜ ਹੱਥ ਰੱਖਣ, ਬਖਸ਼ਿਸ਼ਾਂ ਰੱਖਣ ਅਤੇ ਖਾਲਸਾ ਪੰਥ ਸਹਿਯੋਗ ਦੇਵੇ, ਤਾਂ ਕਿ ਅਸੀਂ ਚੜ੍ਹਦੀ ਕਲਾ ਦੇ ਨਾਲ ਫੈਡਰੇਸ਼ਨ ਦੀ ਉਹੋ ਹੀ ਨਾਰ ਨੁਹਾਰ ਵੀ ਤੱਕ ਸਕੀਏ, ਜਿਹੜੀ ਕਦੇ ਅਸੀਂ ਭਾਈ